Hello, welcome back to my channel. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਰ ਸੁਣਾਓ ਜੀ। ਜੋਰਡਨ ਪਿੱਛੇ ਬੈਠਾ ਆ ਤੇ ਅੰਕੂ ਵੀ ਇੱਧਰ ਆ। ਤਾਂ ਜੋਰਡਨ, ਆਪਾਂ ਕਿੱਥੇ ਚੱਲੇ ਆ?
ਨਾਨਾ ਨਾਨੀ house.
Yes, Jordan going to ਨਾਨਾ ਨਾਨੀ ਹਾਊਸ। ਮੰਮੀ ਹੁਣ ਤਾਂ ਬਾਰ-ਬਾਰ ਕਹਿੰਦੇ ਸੀ ਵੀ ਤੁਸੀਂ ਜੋਰਡਨ ਨੂੰ ਲੈ ਆਓ, ਜੋਰਡਨ ਤੇ ਅੰਕਿਤਾ ਨੂੰ, ਵੀ ਕਿੰਨੇ ਦਿਨ ਹੋ ਗਏ ਮਿਲ ਨਹੀਂ ਹੋਇਆ ਹੈਗਾ। ਆਲਮੋਸਟ ਦੋ ਮੰਥ ਹੀ ਹੋ ਗਏ ਆ ਵੀ ਸਾਡੇ ਕੋਲ ਸਾਡੇ ਕੋਲ ਵੀ ਨਹੀਂ ਜਾ ਹੋਇਆ, ਮੰਮੀ ਉਹਨਾਂ ਕੋਲ ਵੀ ਨਹੀਂ ਆ ਹੋਇਆ। ਤੇ ਕਹਿੰਦੇ ਨਾਲੇ ਸਬਜ਼ੀਆਂ ਆ, ਤੂੰ ਸਬਜ਼ੀਆਂ ਵੀ ਲੈ ਜਾ, ਨਾਲੇ ਬੱਚਿਆਂ ਨੂੰ ਮਿਲਾ ਜਾਣਾ। ਤੇ ਅੱਜ ਛੁੱਟੀ ਸੀਗੀ, ਚਲੋ ਹੁਣ ਚੱਲੇ ਆਂ ਅਸੀਂ ਜੋਰਡਨ ਦੇ ਨਾਨਾ ਨਾਨੀ ਘਰ। ਅਸੀਂ ਬਸ ਪਹੁੰਚੇ ਚੱਲੇ ਆਂ ਯੂਬਾ ਸਿਟੀ, ਥੋੜਾ ਟਾਈਮ ਹੋ ਰਿਹਾ। ਤੇ ਇੱਥੇ ਦੇ ਬਾਗਾਂ ਬਾਗ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ, ਹਰਿਆ ਭਰਿਆ ਰਹਿੰਦਾ ਗਰਮੀਆਂ ਨੂੰ, ਵਧੀਆ ਲੱਗਦਾ ਆ। ਚਲੋ ਵੀ ਆਪਾਂ ਪਹੁੰਚ ਗਏ। ਅੱਜ ਤਾਂ ਇੰਨੀ ਜਗ੍ਹਾ ਹੀ ਹੈ ਨਹੀਂ ਇੱਥੇ ਖੜੇ ਹੋਣ ਨੂੰ। ਮਸ਼ੀਨਰੀ ਕਿੰਨੀ ਖੜੀ ਕੀਤੀ ਹੈ ਇੱਥੇ। ਚਲੋ ਜੀ, ਅਸੀਂ ਪਹੁੰਚ ਗਏ ਮੰਮੀ ਹੁਣਾਂ ਦੇ ਘਰ। ਤੇ ਦੇਖੋ, ਮੇਰੇ ਤਾਂ ਆਉਂਦੀ ਦਾ ਧਿਆਨ ਸਬਜ਼ੀਆਂ ਤੇ ਹੀ ਪੈਂਦਾ ਹੁੰਦਾ ਹੈ। ਮੰਮੀ, ਰਾਮਾ ਤੋਰੀ ਦੀ ਬੇਲ ਦੇਖ ਕਿੱਥੇ ਤੱਕ ਚੜੀ ਆ। ਰਾਮਾ ਤੋਰੀ ਦੀ ਨਾ ਉਹ
ਪਾਣੀ ਜਿਹੜਾ ਕੱਪ ਜਿਹਾ ਪਰ ਪਾਣੀ ਆ।
ਓਕੇ ਨਹੀਂ। ਹਾਂ, ਇਸ ਵਾਰ ਤੁਹਾਡੀ ਬੇਲ ਇੱਧਰ ਆ। ਦੇਖੋ ਮੰਮੀ ਉਹਨਾਂ ਦੇ ਕਰੇਲੇ ਕਿੰਨੇ ਸੋਹਣੇ ਲੱਗੇ ਹੋਏ। ਜੋਰਡਨ ਤਾਂ ਚਲ ਗਿਆ ਹੈ ਅੰਦਰ, ਮੈਂ ਦੇ ਲਾ ਲੱਗੀ। ਸੱਚੀ ਕਿੰਨੇ ਸੋਹਣੇ ਆ। ਸਾਡੇ ਵੀ ਬੇਲ ਹੈਗੀ ਆ, ਪਰ ਕਰੇਲੇ ਇੰਨੇ ਲੱਗੇ ਨਹੀਂ ਗੇ ਓਏ। ਹੂੰ ਫੇਰ ਵੀ ਜਿੱਦਾਂ ਪਿਛਲੀ ਵਾਰ ਵਾਂਗੂ ਨਹੀਂ ਮੰਮੀ ਉਹਨਾਂ ਦੇ ਬੇਲ ਹੋਈ ਹੈਗੀ। ਉਹ ਉੱਧਰ ਦੇਖੋ, ਆਹ ਬੇਲ ਕਿੱਦਾਂ ਉਹ ਉੱਪਰ ਤੱਕ ਚੜੀ ਆ। ਇੱਧਰ ਬੈਂਗਣ, ਮੰਮੀ ਉਹਨਾਂ ਦੇ ਗੰਨੇ ਕਿੱਡੇ ਕਿੱਡੇ ਹੋਏ ਆ। ਵਾਓ। ਮੰਮੀ ਕਹਿੰਦੇ ਦੋ ਘੀਏ ਹੋਏ ਆ, ਦੇਖਦੇ ਆ ਉੱਧਰ ਦੀ। ਮਿਰਚਾਂ ਵੀ ਮੰਮੀ ਉਹਨਾਂ ਲੱਗੀਆਂ ਆ। ਹਾਂ, ਹਾਏ ਦੀਦੀ, ਕਿੱਦਾਂ? ਵਧਾਈਆਂ ਤੁਹਾਨੂੰ ਬਹੁਤ। ਇੱਧਰ ਮੰਮੀ ਹੁਣਾਂ ਦੇ ਗੰਨੇ ਕਿੱਡੇ ਕਿੱਡੇ ਹੋਏ ਆ, ਵਾਓ। ਹਲੇ ਜਦੋਂ ਲੱਗੇ ਨੀ ਗੇ, ਉਦਾਂ ਜਿੱਦਾਂ ਵੱਡੇ ਹੋ ਗਏ ਆ। ਇਸ ਵਾਰ ਫਿਰ ਵੀ ਦੇਖਿਆ ਨਾ, ਇੱਧਰ ਵੀ ਨਹੀਂ ਸਬਜ਼ੀ ਇੰਨੀ ਹੈਗੀ। ਦੋ ਘੀਏ ਲੱਗੇ ਆ, ਇੰਨੇ ਵਿਚਾਰੇ ਛੋਟੇ ਛੋਟੇ, ਕਿੱਥੋਂ ਮੈਂ ਤੋੜ ਕੇ ਲਿਜਾ ਸਕਦੀ ਨਾ ਉਹਦੇ। ਉਦਾਂ ਮੰਮੀ ਉਹਨੇ ਬੈਂਗਣ ਤੋੜ ਕੇ ਰੱਖ ਲਿਆ ਮੇਰੇ ਲਈ, ਅਗਲੀ ਵਾਰ ਆ ਜਾਊਂਗੀ। ਉਹ ਛੋਟੇ ਛੋਟੇ ਲੱਗੇ ਆ ਇੱਧਰ ਆ ਦੇ।
ਆ ਕੀ ਲੱਗੇ ਛੋਟੇ ਛੋਟੇ ਇਦਾਂ, ਇਹ ਵੀ ਵੱਡੇ ਹੋ ਜਾਣੇ ਆ, ਛੇਤੀ ਵਧ ਜਾਂਦੇ ਆ। ਕੀ ਕੀ ਪਤਾ ਇੱਥੇ ਵਿੱਚ ਕਿਤੇ ਹੋਵੇ। ਉਹ ਆ ਤੇ ਰਾਮਾ ਤੋਰੀ, ਮੰਮੀ ਹੁਣਾਂ ਨੂੰ ਪਤਾ ਹੀ ਨਹੀਂ ਹੋਣਾ ਇੱਥੇ ਲੱਗੀ ਆ। ਮੈਂ ਹੀ ਆ ਕੇ ਚੈੱਕ ਕਰਦੀ ਹੁੰਦੀ ਆ। ਤੇ ਆ ਕਿੱਡੀ ਵੱਡੀ ਹੋਈ ਆ, ਪੱਕ ਗਈ ਆ ਹੁਣ ਤੇ। ਚਲੋ ਬੀ ਰੱਖ ਲੋਗੇ। ਹਾਂ, ਵਿੱਚੇ ਰਾਮਾ ਤੋਰੀ, ਵਿੱਚੇ ਘੀਆ, ਵਿੱਚੇ ਹਲਵਾ ਕੱਦੂ, ਸਾਰੀਆਂ ਵਿਚਾਰੀਆਂ ਮਿਕਸ ਹੋਈਆਂ। ਹਾਂ, ਚੈੱਕ ਕਰਦੇ ਆ ਬਾਅਦ ਵਿੱਚ। ਉਹਨੇ ਤਾਂ ਪਿਛਲੀ ਵਾਰ ਤਾਂ ਮੰਮੀ ਨਾਲ ਮਿਰਚਾਂ ਹੀ ਬਹੁਤ ਲੱਗੀਆਂ ਸੀਗੀਆਂ, ਹੁਣ ਵੀ ਇਹਦੇ ਕਿੰਨੀਆਂ ਮਿਰਚਾਂ ਤਾਂ ਸੋਹਣੀਆਂ ਲੱਗੀਆਂ ਆ, ਪਰ ਇੰਨੇ ਬੂਟੇ ਨਹੀਂ ਹੈਗੇ। ਇੱਧਰ ਧਨੀਆ ਲਾਇਆ ਆ, ਬਾਥੂ ਆ, ਬਾਥੂ ਬਹੁਤ ਵਧੀਆ ਹੈ, ਇਹਦੀ ਭੁਰਜੀ ਵੀ ਬਹੁਤ ਵਧੀਆ ਬਣਦੀ ਹੈ। ਛੱਲੀਆਂ ਮੈਂ ਅੰਕਲ ਉਹਨਾਂ ਨੂੰ ਬੀਜ ਦੇ ਕੇ ਗਈ ਸੀਗੀ। ਇਹਨਾਂ ਦੇਖੋ ਕਿੰਨੀਆਂ ਸੋਹਣੀਆਂ ਛੱਲੀਆਂ ਹੋਈਆਂ ਆ। ਵਾਹ, ਆਹ ਤਾਂ ਪੱਕ ਗਈ ਹੈ ਕਿਉਂਕਿ ਇਹਦੇ ਵਾਲ ਬਰਾਊਨ ਹੋ ਗਏ ਆ। ਮੰਮੀ ਹੁਣਾਂ ਨੇ ਨਾ ਜਿਹੜੀਆਂ ਬੇਲਾਂ ਲਾਈਆਂ ਆ, ਸਾਰੀਆਂ ਇਦਾਂ ਹੀ ਗੰਨਿਆਂ ਦੇ ਵਿੱਚ ਰੈਪ ਹੋਈਆਂ ਪਈਆਂ ਆ। ਤੇ ਉੱਧਰ ਸਾਰੇ ਜਿਹੜੇ ਪੀਚ ਆ ਉਹ ਰੈਡੀ ਹੋ ਰਹੇ ਆ, ਪੱਕ ਰਹੇ ਆ, ਤਾਂ ਅੱਜ ਉਹਨਾਂ ਨੂੰ ਪਾਣੀ ਲੱਗ ਰਿਹਾ ਆ, ਤਾਂ ਉਹਨਾਂ ਦੀ ਥਿਨਿੰਗ ਹੋ ਗਈ ਆ। ਮੈਂ ਤੁਹਾਨੂੰ ਦਿਖਾਉਂਦੀ ਆ ਅੱਗੇ ਜਾ ਕੇ ਕਿੰਨੇ ਜ਼ਿਆਦਾ ਪੀਚ ਥੱਲੇ ਡਿੱਗੇ ਆ। ਪਾਣੀ ਲਾਇਆ, ਮੇਰੇ ਕੋਲ ਅੱਗੇ ਤੱਕ ਨਹੀਂ ਜਾ ਹੋਣਾ। ਹਾਂ, ਦੇਖੋ ਨਾ, ਪਰ ਇਹ ਹਾਲੇ ਛੋਟੇ ਹੀ ਆ ਨਾ, ਜਦ ਆ ਜਿਹੜੇ ਇਕੱਲੇ ਇਕੱਲੇ ਛੱਡੇ ਆ ਟਰੀ ਤੇ, ਫਿਰ ਵੱਡੇ ਹੋਊਗੇ ਸਾਈਜ਼ 'ਚ। ਉਹ ਉੱਧਰ ਹੈਗਾ ਆ ਅਨਾਰਾਂ ਦਾ ਬੂਟਾ, ਉਹ ਵੀ ਹਰੇ ਹੀ ਆ ਹਲੇ, ਉਹ ਤਾਂ ਕਈ ਪੱਕੇ ਆ। ਤਾਂ ਇੱਧਰ ਕੰਟੇਨਰ ਰੱਖੇ ਆ ਤੋੜ ਕੇ ਪੀਚ ਪਾਉਣ ਨੂੰ। ਇੱਧਰ ਵੀ ਆ ਦੂਰ ਦੂਰ ਤੱਕ, ਉਹ ਇਹਨਾਂ ਵਿਚਾਰੇ ਸਾਰੇ ਝਾੜੇ ਪਏ ਆ। ਤਾਂ ਆਹ ਮਸ਼ੀਨਾਂ ਜਿਹੜੀਆਂ ਨਾ, ਇਹਨਾਂ ਦੇ ਨਾਲ ਹੀ ਨਹੀਂ ਇਸ ਵਾਰ ਝਾੜ ਚੜਾਈਆ ਕਰਨਾ, ਇਹ ਨਵੀਆਂ ਲਈਆਂ ਤੇ ਤਿੰਨ ਆ, ਇੱਕ ਦੋ ਤਿੰਨ ਮਸ਼ੀਨਾਂ ਲਈਆਂ ਆ। ਤਿੰਨ ਮਸ਼ੀਨਾਂ ਦੇ ਨਾਲ ਇਹ ਝਾੜ ਚੜਾਈ ਕਰੂਗਾ ਸਾਰੇ। ਜਿੱਦਾਂ ਨਾ ਦਰਖਤ ਦੇ ਦੇ ਗੱਭੇ ਲੈ ਜਾਣਾ ਆ, ਆਹ ਏਰੀਆ ਜਿਹੜਾ ਨਾ, ਇੱਥੇ ਗੱਭੇ ਦਰਖਤ ਆਉਣਾ ਆ ਤੇ ਉੱਥੇ ਫਰੂਟ ਡਿੱਗਣੇ, ਫਰੂਟ ਇੱਥੇ ਵਿੱਚੋਂ ਆ ਕੇ ਡਿੱਗ ਕੇ ਧੋ ਹੋ ਕੇ ਇੱਥੇ ਉੱਤੇ ਤੱਕ ਦੂਜੇ ਪਾਸੇ ਚਲ ਜਾਣਾ ਆ। ਜੇ ਕਿਤੇ ਮੈਂ ਇੱਥੇ ਹੋਈ ਨਾ ਤੋੜਦੇ ਹੋਏ ਫਰੂਟ, ਫਿਰ ਮੈਂ ਵੀਡੀਓ ਬਣਾਉਂਗੀ। ਆਹ ਆ, ਸਿਰਫ ਇਸ ਟਾਈਮ ਇਸ ਵਾਰ ਦੋ ਬੂਟੇ ਹੀ ਲੱਗੇ ਆ ਮਿਰਚਾਂ ਦੇ। ਪਿਛਲੇ ਸਾਲ ਤਾਂ ਕਿੰਨੇ ਹੀ ਬੂਟੇ ਸੀਗੇ, ਆਹ ਸਾਰਾ ਏਰੀਆ ਭਰਿਆ ਪਿਆ ਸੀਗਾ। ਜੇ ਤੁਸੀਂ ਮੇਰੇ ਪੁਰਾਣੀਆਂ ਵੀਡੀਓਜ਼ ਦੇਖੋਗੇ ਨਾ, ਤਾਂ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਸਾਰਾ ਏਰੀਆ ਭਰਿਆ ਪਿਆ ਸੀ ਸਬਜ਼ੀਆਂ ਨਾਲ। ਤਾਂ ਇਸ ਵਾਰ ਗਰਮੀ ਦਾ ਕਰਕੇ ਕੰਮ ਥੋੜਾ ਖਰਾਬ ਹੋ ਗਿਆ। ਨਾਨਾ ਔਰੇਂਜ ਲੈ ਕੇ ਆਇਆ? ਅੱਛਾ ਜੀ, ਉਹ ਪੂਰਾ ਬੈਗ ਪਿਆ ਆ।
ਤੇ ਮੈਨੂੰ ਵੀ ਦੇ ਦਿਓ, ਜੰਮੀ ਆ। ਨਹੀਂ, ਕੋਈ ਨੀ, ਤੁਸੀਂ ਖਾ ਲਓ। ਹੂੰ ਸਪੈਸ਼ਲ ਆਰਡਰ ਦਿੱਤਾ ਸੀ ਨਾਨੇ ਨੂੰ ਤੇ ਮੇਰੇ ਲਈ ਸੰਤਰੇ ਹੋਣੇ ਚਾਹੀਦੇ। ਹਾਂ, ਇਹ ਤਾਂ ਇਹ ਤਾਂ ਬਹੁਤ ਸਿਆਣਾ ਆ।
ਜੋਰਡਨ ਬੜਾ ਸਿਆਣਾ ਹੋਇਆ ਮੇਰਾ।
ਇੱਧਰ ਡੈਡੀ ਜੀ ਆ। ਅਸੀਂ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਜਦੋਂ ਵੀ ਅਸੀਂ ਆਈਦਾ, ਅਸੀਂ ਗੁਰਦੁਆਰਾ ਸਾਹਿਬ ਜ਼ਰੂਰ ਜਾਈਦਾ ਆ।
ਜੀ ਅੰਕਿਤਾ ਪੁੱਤ ਵੀ ਬੈਠਾ।
ਜੀ।
ਅੰਕੂ, ਚਲੋ ਚਲੀਏ ਜਾਰਡਨ। ਓਕੇ।
ਬਚਨ ਮਨ ਸੁਨੈ ਦਾਨ ਜਪੈ ਮਨ ਕੋਇ। ਸੋ ਸਭ ਜੁਗ ਮਹਿ ਤਾ ਕੇ ਗਤ ਹੋਏ। ਗੁਣ ਗੋਬਿੰਦ ਨਾਮ ਸੁਨ ਬਾਣੀ, ਸਿਮਰ ਸ਼ਾਸਤਰ ਵੇਦ ਬਖਾਣੀ। ਸਗਲ ਤਾਤ ਕੇਵਲ ਹਰ ਨਾਮ ਗੋਬਿੰਦ ਭਗਤ ਕੈ ਮਨ ਬਿਸਰਾਮ।
ਹੂੰ ਖਾ ਲਓ, ਖਾ ਲਓ।
ਕੋਟ ਅਪਰਾਧ ਸਾਧ ਸੰਗ ਮਿਟੈ।
ਅਸੀਂ ਆਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਆਪਾਂ ਨੂੰ ਆਪਣੇ ਸਬਸਕ੍ਰਾਈਬਰ ਮਿਲ ਗਏ ਆ, ਤੇ ਦੀਦੀ ਬਹੁਤ ਚੰਗੇ ਆ, ਗੱਲਾਂ ਬਾਤਾਂ ਕੀਤੀਆਂ ਤੇ ਮੈਂ ਕਿਹਾ ਚਲੋ ਇਹਨਾਂ ਦੇ ਨਾਲ ਅੱਜ ਵੀਡੀਓ ਬਣਾਉਂਦੇ ਆ। ਤੇ ਦੀਦੀ ਹੁਣ ਵੀ ਯੂਬਾ ਸਿਟੀ ਤੋਂ ਆ ਤੇ ਨੇੜੇ ਹੀ ਆ ਇੱਥੇ। ਕਹਿੰਦੇ ਸੀਗੇ ਵੀ ਤੁਸੀਂ ਸਾਡੇ ਘਰ ਆਇਓ, ਤੇ ਆਪਾਂ ਨੈਕਸਟ ਟਾਈਮ ਦੀਦੀ ਹੁਣਾਂ ਕੇ ਘਰ ਜਾਵਾਂਗੇ ਤੇ ਇਹਨਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰੂੰਗੇ। ਦੀਦੀ, ਤੁਸੀਂ ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਕਰਨੋ ਆ।
ਹਾਂਜੀ, ਤੇ ਯੂਬਾ ਸਿਟੀ ਤੋਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰਹਿੰਦਿਆਂ ਨੂੰ?
ਹਾਂਜੀ। ਸਤਾਨਵੇਂ ਚ।
ਹਾਂਜੀ, ਦੀਦੀ ਹੁਣਾਂ ਨੂੰ ਆਇਆਂ ਨੂੰ ਕਾਫੀ ਟਾਈਮ ਹੋ ਗਿਆ ਆ ਤੇ ਯੂਬਾ ਸਿਟੀ ਹੀ ਰਹਿੰਦੇ ਆ। ਜਾਰਡਨ, ਤੁਸੀਂ ਸੇਵਾ ਕਰਾਉਂਦੇ ਆ? ਓਏ, ਗਾਰਬੇਜ ਆ ਇੱਥੇ, ਗਾਰਬੇਜ ਕਰ ਦੋ।
ਜੋੜਨ Very
Thank you.
One hour later.
ਮੈਂ ਲੱਗੀ ਆ ਹਾਰਵੈਸਟਿੰਗ ਕਰਨ ਮੈਂ।
ਕੀ ਆਦੀਆਂ ਦੇਖੀ ਮੋਰੇ ਧਨੀਆ ਵੀ ਲਾਇਆ ਆ ਦੇ।
ਆਹੋ ਡੈਡੀ, ਧਨੀਆ ਲਾਇਆ ਮੈਂ ਦੇਖ ਲਿਆ, ਵਧੀਆ ਹੈ ਇਹ ਧਨੀਆ ਡੈਡੀ, ਟੁੱਟਣਾ ਨਹੀਂ ਹੁਣ, ਜਿੱਦਾਂ ਨਵੇਂ ਸਿਰੋਂ ਲੱਗਣੇ ਆ ਨਾ ਧਨੀਆ ਧਨੀਆ ਮੇਥੀ ਪਾਲਕ ਇਦਾਂ ਲੱਗਣੇ ਸ਼ੁਰੂ ਹੋਣੇ ਆ ਹੁਣ, ਤੇ ਵਧੀਆ ਹੈ ਹੁਣ, ਵਧੀਆ ਰਹਿਣਾ।
ਹਾਂ, ਅੱਛਾ, ਉਹ ਮੈਂ ਸਮਾਂ ਤੈਨੂੰ ਕਰਿਆ।
ਅਸੀਂ ਵੀ ਲਾਉਣਾ ਆ। ਜੋ ਉੱਪਰ ਘੀਆ ਲੱਗੂਗਾ ਤਾਂ ਕਿੱਦਾਂ ਤੋੜਨਾ? ਆਹ ਉੱਪਰਾਂ ਵੀ ਆ, ਚੰਗੀ ਫੈਲੀ ਆ ਬੇਲ, ਦੇਖਣ ਨੂੰ ਪਤਾ ਨਹੀਂ ਲੱਗਦਾ ਹੈਗਾ।
ਹਾਂ, ਤੇ ਇੱਥੇ ਪੌੜੀਆਂ ਪਈਆਂ। ਅੱਛਾ, ਲੱਗੀ ਤਾਂ ਪਤਾ ਹੀ ਆ।
ਹਾਂ, ਆਹ ਤੇ ਇੱਧਰ ਵੀ ਆ, ਇੱਧਰ ਰਾਮਾ ਤੋਰੀ ਦੀ ਹੈ।
ਰਾਮੋ ਤੋਰੀ ਲੱਗੀ ਆ,
ਰਾਮਾ ਤੋਰੀ ਲੱਗੀ ਤਾਂ ਕੋਈ ਨਹੀਂ ਦੀਦੀ ਡੈਡੀ, ਫੋਲ ਫੋਲ ਕੇ ਕੱਢਣੇ ਪੈਣੇ ਆ।
ਬੇਲ ਆ, ਹੈ ਨਹੀਂ ਕੁਝ।
ਮੰਮੀ ਕਹਿੰਦੇ ਤੂੰ ਲੈ ਜਾ ਮਿਰਚਾਂ, ਤੇ ਅਸੀਂ ਤਾਂ ਸਾਡੇ ਤਾਂ ਹੋਰ ਹੋ ਜਾਣੀਆਂ ਹਫ਼ਤੇ ਕੁ ਤਾਈਂ। ਉਹ ਫਿਰ ਸੇਮ ਟਾਈਮ ਤੇ ਤੋੜ ਕੇ ਬਣਾਉਂਦੇ ਨਾ ਸਬਜ਼ੀ, ਇਹ ਤਾਂ ਤੋੜ ਕੇ ਨਹੀਂ ਰੱਖਦੇ ਹੈ ਨਾ ਡੈਡੀ।
ਆਹੋ,
ਮੰਮੀ ਹੁਣੀ ਕਿਹੜਾ ਇੰਨਾ ਸਪਾਈਸੀ ਖਾਂਦੇ ਆ, ਦੋ ਕੁ ਤਾਂ ਇੱਕ ਡੰਗ ਦੀ ਤਾਂ ਰੋਟੀ ਬਣਾਉਂਦੇ ਮੰਮੀ ਹੁਣੀ।
ਉਹੀ ਤਾਂ
ਆਹ ਦੇਖੋ ਡੈਡੀ, ਆਹ ਚਾਰੀ ਮਿਰਚਾਂ ਆ ਦੇ।
ਇਹ ਕੀ ਇਹਦੇ ਨਾਲ ਦੇ ਬੂਟੇ ਹੋਏ ਨਹੀਂ, ਲਾਏ ਨਹੀਂ ਗਏ ਕੀ ਇਹਦੇ ਨਾਲ ਲਾਏ ਨਹੀਂ, ਲਾਏ ਹੁੰਦੇ ਤਾਂ
ਹਾਂ ਆਹਾਂ, ਪਿਛਲੇ ਸਾਲ ਤਾਂ ਕਿੰਨੀਆਂ ਸੋਹਣੀਆਂ ਮਿਰਚਾਂ ਲੱਗੀਆਂ ਸੀ ਨਾ।
ਉਹ ਜੇ ਜੇ ਮੈਂ ਲਾਉਣ ਦਾ ਲਿਆ ਤਾਂ ਮੈਂ ਲਾ ਇਹ ਪਿਆਜ਼ਾਂ ਕਰਕੇ ਲਾਇਆ ਦੋ ਪਿਆਜ਼ ਸੀਗੇ।
ਹਾਂ, ਪਿਆਜ਼ ਥੋੜੀ ਜਗ੍ਹਾ ਤੇ ਲਾ ਲਿਆ ਕਰੋ ਫਿਰ, ਜਿੱਥੇ ਪਤਾ ਵੀ ਲੇਟ ਤੋੜ ਸਕਦੇ ਆ। ਜਾਂ ਚਲੋ।
ਜੋਰਡਨ ਅੰਦਰ ਪੀਜ਼ਾ ਖਾਂਦਾ ਨਹੀਂ ਤੇ ਉਹਨੇ ਵੀ ਮੇਰੇ ਨਾਲ ਹੈਲਪ ਕਰਨੀ ਸੀ ਕੱਦੂ ਨੇ। ਪਿਛਲੇ ਸਾਲ ਤਾਂ ਅਸੀਂ ਅਚਾਰ ਬਹੁਤ ਪਾਇਆ ਮਿਰਚਾਂ ਦਾ। ਜਿਹੜੇ ਆ ਤਾਂ ਮਿਰਚ ਬਹੁਤ ਸੋਹਣੀਆਂ ਆ, ਬੂਟਾ ਜਿੱਦਾਂ ਇਹਦਾ ਬੀਜ ਰੱਖ ਲਿਓ।
ਹਾਂ, ਤਾਂ ਵਧੀਆ ਇਹ ਹੋਰ ਉਹਨੇ ਲਾ ਦੇਣੀ ਆ ਅਗਲੇ ਸਾਲ, ਫਿਰ ਲਾਉਂਗਾ ਮੈਂ, ਇਹ ਪੱਕੇ ਹੀ ਰੱਖਣੇ ਆ।
ਹੂੰ ਹਾਂ, ਇਹਨਾਂ ਸਿਆਲਾਂ ਨੂੰ ਜੇ ਢੱਕ ਦੋ ਨਾ, ਫੇਰ ਦੁਬਾਰਾ ਦੂਜੇ ਸਾਲ ਹੋ ਜਾਂਦੇ ਆ।
ਹਾਂ,
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਰਨਾ ਹੈ?
ਆਹ ਕੁਰਸੀ ਤੇ ਬੈਠੋ,
ਹਾਂ,
ਉਹ ਤੇ ਬੈਠੋ ਕੁਰਸੀ ਤੇ, ਇੱਧਰ ਆਓ
ਅਮ, ਨਾਨੇ ਕੋਲ ਚੱਲ ਜਾ ਬੱਚੇ, ਨਾਨੇ ਕੋਲ।
ਇੱਥੇ ਕੁਰਸੀ ਤੇ ਦੇਖ ਵੇ, ਇੱਥੇ ਬੈਠ।
ਆ ਇੱਕ ਨਿੱਕੇ ਬੂਟੇ ਤੋਂ ਇੰਨੀਆਂ ਮਿਰਚਾਂ ਉਤਰ ਗਈਆਂ।
ਵਾਹ,
ਪੁੱਤ ਮਾਮ ਕੋ ਨਹੀਂ ਆਉਣਾ ਹਲੇ। ਆ ਵੀ ਆ ਵੀ ਛੱਲੀ ਤਿਆਰ ਆ, ਆਪਾਂ ਵੀ ਤੋੜ ਲੈਣੀ ਹੈ। ਛੱਲੀਆਂ ਮਿੱਠੀਆਂ ਹੋਣ ਕਰਕੇ ਨਾ ਮੈਂ ਕੀੜੀਆਂ ਚੜੀਆਂ ਇਹਨਾਂ ਨੂੰ।
ਕਰੇਲੇ ਸਨ। ਹੂੰ
ਇਹ ਤਾਂ ਜੋਰਡਨ ਵਰਗਾ ਲੱਗਦਾ ਕਰੇਲਾ ਓਏ।
ਹੂੰ
ਅਗਲਾ ਬੈਠਾ ਜੁੱਬਾ ਸਿਟੀ ਠੰਡੀ ਠੰਡੀ ਹਵਾ ਦੇ ਨਜ਼ਾਰੇ ਲੈਂਦਾ ਆਪਣੇ ਨਾਨੇ ਨਾਲ ਬੈਠ ਕੇ। ਓ ਕੀ ਆ ਇਹ?
ਕਰੇਲਾ, ਕਰੇਲੇ ਦਾ ਸੰਨ।
ਕਰੇਲਾ। ਹਾਂ, ਆ ਕਰੇਲੇ ਦਾ ਬੱਚਾ।
ਬੱਚਾ। ਕਹਿ ਬੱਚਾ, ਕਹਿ ਬੱਚਾ, ਕਹਿ
ਹਾਂ
ਕਰੇਲਾ ਬੱਚਾ।
ਹਾਂ, ਹਲ ਛੋਟੇ ਛੋਟੇ ਆ ਨਾ ਆਹ, ਕੋਈ ਨੀ ਵੱਡੇ ਹੋ ਜਾਣੇ ਇਹ।
ਹਾਂ,
ਮੰਮੀ ਨੇ ਮੇਰੇ ਲਈ ਪਹਿਲੇ ਤੋੜ ਕੇ ਰੱਖ ਲਏ ਬੈਂਗਣ ਵੀ ਤੇ ਕਰੇਲੇ ਵੀ। ਨਹੀਂ ਮੰਮੀ, ਆ ਦੇਖੋ, ਮੰਮੀ ਨੇ ਸਵੇਰੇ ਸਵੇਰੇ ਮੇਰੇ ਲਈ ਤੋੜ ਕੇ ਰੱਖ ਲਏ ਸੀਗੇ ਬੈਂਗਣ ਤੇ ਕਰੇਲੇ, ਪਹਿਲੇ ਤੋੜ ਕੇ ਰੱਖ ਲਏ। ਤੇ ਚਲੋ ਆਪਾਂ ਇਹ ਬਣਾਉਂਗੇ ਘਰ ਜਾ ਕੇ। ਤੇ ਆ ਬਾਥੂ ਤੇ
ਆਹ ਦਗਲੇ ਤੋੜ ਕੇ ਰੱਖੇ ਆ ਜਾ।
ਉਹ ਮੰਮੀ, ਇਹ ਤਾਂ ਕਿੰਨੇ ਹੀ ਆ। ਮੈਂ ਕਿਹਾ ਕਰੇਲੇ ਇੰਨੇ ਲੱਗੇ ਨੀ ਆਏ, ਤਾਂ ਮੰਮੀ ਨੇ ਆ ਵੀ ਕਰੇਲੇ ਤੋੜ ਕੇ ਰੱਖੇ ਆ ਫਰਿੱਜ 'ਚ, ਤੇ ਪੱਕ ਜਾਂਦੇ ਨੇ ਜੇ ਨਾ ਤੋੜੋ। ਤੇ ਆ ਵੀ ਛੱਲੀਆਂ ਵੀ ਤੋੜ ਲਈਆਂ ਆਪਾਂ।
ਹੋਰ ਲੈ ਲਓ।
ਇੱਧਰ ਆਪਣੀਆਂ ਮਿਰਚਾਂ, ਮਿਰਚਾਂ ਮੰਮੀ ਸੋਹਣੀਆਂ ਹੋ ਗਈਆਂ ਨਾ। ਹਾਂ, ਤੇ ਇੱਧਰ ਆਪਣੀ, ਹਾਂਜੀ, ਉਹ ਤਾਂ ਮਿਰਚ ਉਹ ਸਪਾਈਸੀ ਆ, ਸਪਾਈਸੀ ਰੱਖ ਦੋ, ਰੱਖ ਦੋ।
Mommy, look at
ਤੁਸੀਂ ਜੂਸੀ ਪੀ ਲਓ ਆਪਣੀ।
Later.
ਹੁਣ ਅਸੀਂ ਵਾਪਸ ਆ ਰਹੇ ਹਾਂ ਜੁੱਬਾ ਸਿਟੀ ਤੋਂ, ਤੇ ਆਹ ਨਾ ਆਲੇ ਦੁਆਲੇ ਜਿਹੜੇ ਹਰੇ ਹਰੇ ਸਾਰੇ ਦਿਖਦੇ ਆ, ਸਾਰਾ ਝੋਨਾ ਲੱਗਾ ਆ ਤੇ ਬੜਾ ਸੋਹਣਾ ਲੱਗਦਾ ਆ ਗ੍ਰੀਨ ਗ੍ਰੀਨ। ਤੇ ਹੁਣ ਤਾਂ ਅਸੀਂ ਤਾਂ ਘਰ ਦੇ ਨੇੜੇ ਪਹੁੰਚ ਲਏ, ਪਿੱਛੇ ਬਹੁਤ ਵਧੀਆ ਵਧੀਆ ਵਿਊ ਸੀ, ਸਾਰੇ ਲੰਘ ਗਏ।
Uh, I want to see Uncle.
Okay, ਅਗਮ ਤਾਂ ਪੁੱਤ ਘਰ ਸੁੱਤਾ ਆ।
Huh?
It's morning time.
Morning time ਥੋੜੀ ਆ, ਈਵਨਿੰਗ ਟਾਈਮ ਆ।
No,
ਅਗਮ ਨੇ ਸਵੇਰ ਨੂੰ ਸਕੂਲ ਜਾਣਾ ਹੈ। ਅੱਛਾ, ਹਾਂਜੀ,
no, I want go up.
ਕੋਈ ਨਹੀਂ, ਸ਼ਾਮ ਨੂੰ ਦੇਖੂੰਗੇ। ਜੇ ਅਗਮ ਬਾਹਰ ਨਿਕਲੂਗਾ ਨਾ ਘਰੋਂ, ਫਿਰ ਪਲੇ ਕਰ ਲਈ, ਓਕੇ ਨਾ? ਹੂੰ
No, I want to play with Uncle.
ਅੱਛਾ ਜੀ। ਫਿਰ ਜੋਰਡਨ ਦਾ ਫਰੈਂਡ ਜਿਹੜਾ ਅਗਮ ਆ, ਤੇ ਜੋਰਡਨ ਕਹਿੰਦਾ ਮੈਂ ਉਹਨਾਂ ਪਲੇ ਕਰਨਾ ਆ। ਹੈ
I want to play with my ex friend Uncle.
ਤੇਰਾ ਬੈਸਟ ਫਰੈਂਡ ਬੱਚੇ, ਉਹਨੇ ਸ਼ਾਮ ਨੂੰ ਨਿਕਲਣਾ ਆ, ਹਲੇ ਥੋੜੀ ਆ। ਜਦੋਂ ਆਊਗਾ ਬਾਹਰ ਨਾ, ਮੈਂ ਫਿਰ ਤੈਨੂੰ ਲੈ ਕੇ ਆਉਂਗੀ, ਓਕੇ? ਚਲ ਅੱਜ ਮੇਰਾ ਬੱਚਾ ਅੰਦਰ, ਮੈਂ ਫਿਰ ਅਗਮ ਨੂੰ ਸੱਦਦੀ, ਓਕੇ? ਤੇ ਤੇਰਾ ਬੈਸਟ ਫਰੈਂਡ ਕਦੋਂ ਤੋਂ ਬਣਿਆ ਉਹ?
Mm, Uncle.
ਮੈਨੂੰ ਤਾਂ ਅੱਜ ਪਤਾ ਲੱਗਾ ਉਹ ਤੇਰਾ Best friend ਆ।
Uncle.
ਹੈ ਜੋਰਡਨ ਲੱਗਾ ਝੂਟੇ ਲੈਣ ਆਪਣੀ ਸਲਾਈਡ 'ਚ। ਅਸੀਂ ਨਾਨਾ ਨਾਨੀ ਦੇ ਘਰੋਂ ਆ ਗਏ ਸੀ ਨਾ, ਤੇ ਓ ਵਾਓ।
Mommy G.
ਤੇ ਆਪਾਂ ਅੱਜ ਹਾਰਵੈਸਟ ਕਰੂੰਗੇ ਆਪਣੇ ਆ ਦੋ ਕੱਦੂ, ਕਿਉਂਕਿ ਆਪਣੀ ਬੇਲ ਨੂੰ ਕੁਛ ਨਹੀਂ ਲੱਗ ਰਿਹਾ ਹੈਗਾ, ਤੇ ਆਪਾਂ ਬੇਲ ਹੁਣ ਵੱਢ ਦੇਣੀ ਆ। ਤੇ ਜਿਹੜੇ ਆ ਲਾਸਟ ਦੋ ਕੱਦੂ ਆ ਨਾ, ਇਹ ਆਪਾਂ ਹਾਰਵੈਸਟ ਕਰ ਲੈਣੇ ਆ ਅੱਜ। ਹੁਣ ਆਪਾਂ ਲੱਗੇ ਆਪਣੇ ਕੱਦੂ ਤੋੜਨ ਤੇ ਹੈਲਪ ਲਈ ਆ ਸਾਰੇ ਬੱਚੇ ਆ ਗਏ ਆ।
Let's go. Let's go.
ਹਾਂ,
A pumpkin.
Pumpkin ਨਹੀਂ, ਕੱਦੂ ਤੋੜ ਲਈਏ।
Go to yeah.
ਤੁਸੀਂ ਫੜ ਲਓਗੇ? ਕੈਚ ਕਰਿਓ, ਕਿੱਦਾਂ ਕੈਚ ਕਰਨਾ? ਅੱਛਾ, ਓ ਕਿੰਨਾ ਭਾਰਾ ਓਏ। ਜੋਰਡਨ, ਚੱਕ ਲਵੇ ਕੱਦੂ, ਅਹ, ਕਾਫੀ ਵੱਡਾ ਆ।
No, I want a hold that.
ਤੇ ਕਿੱਦਾਂ ਤੁਸੀਂ ਹੋਲਡ ਕਰਨਾ ਪੁੱਤ? ਮੈਂ ਤੈਨੂੰ ਦਿੰਦੀ ਆ।
I did.
ਆ ਗਿਆ ਆਪਣਾ ਦੂਜਾ ਕੱਦੂ।
What is this? Mommy, she can.
ਓ ਕਿੰਨੇ ਭਾਰੇ ਸੀਗੇ। ਹਾਂਜੀ, ਓ ਬੱਲੇ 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 ਬੱਲੇ, ਆਹ, ਚੱਕ ਨਹੀਂ ਹੋਣਾ, ਉਹ ਦੀਪੀ ਦੀ ਹੈਲਪ ਕਰਿਓ।
Can I do it?
ਹਾਂ ਚਲ, ਠੀਕ ਹੈ, ਕਿੰਨਾ ਭਾਰਾ ਹੈ।
Two hours later.
ਇਹ ਤਾਂ ਕੋਠੇ ਤੇ ਸੌਣ ਚੱਲੇ ਸੀਗੇ, ਤਾਂ ਮੰਮੀ ਜੀ ਹੁਣੀ ਕਹਿੰਦੇ ਆਪਾਂ ਕੱਦੂ ਦਾ ਭਾਰ ਚੈੱਕ ਕਰ ਲਈਏ, ਤੇ ਆਹ ਦੇ ਮਸ਼ੀਨ ਦੇ ਉੱਤੇ ਇੱਕ ਰੱਖਿਆ ਆ, ਤਾਂ ਆਪਾਂ ਇਹਦਾ weight check ਕਰਦੇ ਆਂ ਵੀ ਕਿੰਨਾ ਹੈ। ਵੱਡਾ ਕੱਦੂ ਪਹਿਲਾਂ ਚੈੱਕ ਕਰੀਏ ਕਿ ਛੋਟਾ?
So the
ਅੱਛਾ, ਛੋਟਾ, okay.
Thirteen point four pound.
eight thirty pound pound.
ਹਾਂ, ਤੇਰਾਂ ਪੁਆਇੰਟ ਚਾਰ। ਹਾਂ, ਇਹ ਤੇਰਾਂ ਪਾਉਂਡ ਚਾਰ ਔਂਸ ਦਾ ਆ। ਆਪਾਂ ਲੱਗੇ ਵੱਡਾ ਚੈੱਕ ਕਰਨ, ਇਹਨੂੰ ਪਾਸੇ ਰੱਖ ਕੇ
But the
ਹੁਣ ਵੱਡਾ ਕੱਦੂ ਚੈੱਕ ਕਰ ਲਈਏ। ਓਕੇ। ਨਹੀਂ, ਉਹ ਬੱਚੇ, ਉਹ ਦੂਜਾ ਵੱਡਾ ਸੀਗਾ, ਇਹ ਛੋਟਾ ਆ, ਭੁਲੇਖਾ ਪੈ ਗਿਆ।
Twelve point six pound.
ਹਾਂ
no, eight nine pound.
ਹਾਂ, ਇਹ ਬਾਰਾਂ Point ਛੇ ਆ, ਤੇ ਇਹ ਪੌਣੇ ਛੇ ਕਿਲੋ ਦਾ ਆ, ਤੇ ਜਿਹੜਾ ਦੂਜਾ ਆਪਾਂ ਜੋਖਿਆ ਉਹ ਛੇ ਕਿਲੋ ਦਾ ਆ ਵੱਡਾ। ਤਾਂ ਇਹ ਆਪਣੇ ਹੋ ਗਏ ਦੋ ਕੱਦੂ, ਤੇ ਆਪਣਾ ਤੀਜਾ ਕੱਦੂ ਜਿਹੜਾ ਹੈ ਉਹ ਪੀਚ ਖਾਂਦਾ ਆ।
ਤੇ ਆ ਵੱਡਾ ਪੰਪਕਿਨ ਆ ਤਾਂ ਛੋਟਾ ਪੰਪਕਿਨ ਆ। ਜਿਹੜਾ ਵੱਡਾ ਪੰਪਕਿਨ ਆ, ਇਹ ਛੇ ਕਿਲੋ ਦਾ ਆ ਤੇ ਜਿਹੜਾ ਛੋਟਾ ਆ, ਇਹ ਪੌਣੇ ਛੇ ਕਿਲੋ ਦਾ ਆ। ਤੇ ਆਪਣੇ ਦੋ ਕੱਦੂ ਆਪਣੇ ਗਾਰਡਨ ਦੇ ਨਿ- ਆਪਾਂ ਹਾਰਵੈਸਟ ਕੀਤੇ।